ਚੰਗੀ ਸੋਚ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਜਿਸ ਤਰ੍ਹਾਂ ਦਾ ਸੋਚਦੇ ਹਾਂ, ਸਾਡੇ ਨਾਲ ਉਸੇ ਤਰ੍ਹਾਂ ਦਾ ਹੁੰਦਾ ਹੈ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਪੌਜਟਿਵ ਸੋਚ ਸੋਚਦੇ ਹਾਂ ਤਾਂ ਸਾਡੇ ਨਾਲ ਚੰਗਾ ਹੀ ਹੁੰਦਾ ਹੈ। ਆਪਣੀ ਸੋਚ ਨੂੰ ਹਮੇਸ਼ਾ ਚੰਗਾ ਰੱਖੋ। ਹਮੇਸ਼ਾ ਜੇ ਅਸੀਂ ਚੰਗਾ ਸੋਚਦੇ ਹਾਂ ਤਾਂ ਸਾਡੇ ਮਨ ਵਿੱਚ ਵਿਚਾਰ ਵੀ ਚੰਗੇ ਆਉਂਦੇ ਹਨ। ਸਾਡੇ ਦਿਮਾਗ ਕੋਲ ਬਹੁਤ ਪਾਵਰ ਹੁੰਦੀ ਹੈ। ਜੇ ਅਸੀਂ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਦੇ ਹਾਂ ਤੇ ਦਿਨ ਚੰਗਾ ਰਹਿੰਦਾ ਹੈ। ਆਪਣੀ ਸਿਹਤ ਬਾਰੇ ਚੰਗਾ ਸੋਚੋ ਕਿ ਤੁਸੀਂ ਤੰਦਰੁਸਤ ਜੇ, ਅੱਜ ਸਾਡਾ ਦਿਨ ਵਧੀਆ ਹੋਵੇਗਾ, ਤਾਂ ਯਕੀਨ ਮੰਨਿਓ ਤੁਹਾਡਾ ਸਾਰਾ ਦਿਨ ਵਧੀਆ ਹੋਵੇਗਾ। ਤੁਸੀਂ ਪਰਖ ਕੇ ਦੇਖਿਓ ਕਿ ਤੁਸੀਂ ਕਿਸੇ ਨੈਗਟਿਵ ਸੋਚ ਵਾਲੇ ਇਨਸਾਨ ਕੋਲ ਬੈਠੇ ਹੋ, ਉਹ ਤੁਹਾਡੇ ਕੋਲ ਨੈਗਟਿਵ ਗੱਲਾਂ ਹੀ ਕਰ ਰਿਹਾ ਹੈ। ਯਕੀਨ ਕਰਿਓ, ਇੱਕ ਘੰਟੇ ਵਿੱਚ ਹੀ ਤੁਹਾਡਾ ਐਨਰਜੀ ਲੈਵਲ ਡਾਊਨ ਹੋ ਜਾਵੇਗਾ, ਤੁਹਾਡਾ ਸਾਰਾ ਦਿਨ ਖਰਾਬ ਹੋ ਜਾਵੇਗਾ। ਜੇ ਇਨਸਾਨ ਖੁਦ ਨੈਗਟਿਵ ਹੀ ਸੋਚਦਾ ਹੈ ਤਾਂ ਉਹ ਜ਼ਿੰਦਗੀ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦਾ। ਚੰਗੀ ਸੋਚ ਵਾਲਾ ਇਨਸਾਨ ਵਿਹਲਾ ਨਹੀਂ ਬੈਠੇਗਾ। ਜੇ ਕਦੇ ਉਸ ਦੇ ਕੰਮ ਵਿੱਚ ਉਤਰਾਅ ਚੜ੍ਹਾਅ ਆ ਜਾਵੇ ਤਾਂ ਵੀ ਉਹ ਇਨਸਾਨ ਹੱਸ ਕੇ ਮੁਸ਼ਕਿਲ ਦਾ ਹੱਲ ਸੋਚੇਗਾ ਤੇ ਉਹ ਜਲਦੀ ਹੀ ਆਪਣੀਆਂ ਮੁਸ਼ਕਿਲਾਂ ਵਿੱਚੋਂ ਨਿਕਲ ਜਾਵੇਗਾ। ਦੂਜੇ ਪਾਸੇ ਨੈਗਟਿਵ ਸੋਚ ਰੱਖਣ ਵਾਲੇ ਬੰਦੇ ਕੋਲ ਬਹਾਨਿਆਂ ਦੀ ਕਮੀ ਨਹੀਂ ਹੁੰਦੀ। ਇਸ ਤਰ੍ਹਾਂ ਦੇ ਲੋਕ ਕੰਮ ਨੂੰ ਟਾਲਦੇ ਜ਼ਿਆਦਾ ਨੇ ਤੇ ਕਰਦੇ ਘੱਟ। ਇਸ ਤਰ੍ਹਾਂ ਦੇ ਲੋਕ ਦੂਜੇ ਦੀਆਂ ਗਲਤੀਆਂ ਜ਼ਿਆਦਾ ਕੱਢਦੇ ਨੇ। ਉਹ ਕਦੇ ਵੀ ਆਪਣੀ ਗਲਤੀ ਨੂੰ ਸਵੀਕਾਰ ਨਹੀਂ ਕਰਦੇ। ਉਸ ਇਨਸਾਨ ਵਿੱਚੋਂ ਆਲਸ ਜ਼ਿਆਦਾ ਹੋਵੇਗਾ। ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਪੌਜਟਿਵ ਸੋਚੋ, ਨੈਗਟਿਵ ਸੋਚਣਾ ਬੰਦ ਕਰੋ। ਜੇ ਤੁਸੀਂ ਚੰਗਾ ਸੋਚੋਗੇ ਤਾਂ ਤੁਸੀਂ ਹਰ ਮੁਸ਼ਕਿਲ ਹੱਲ ਕਰੋਗੇ। ਪੌਜਟਿਵ ਸੋਚੋ, ਤੁਸੀਂ ਸੋਚੋ ਕਿ ਤੁਸੀਂ ਫਿੱਟ ਹੋ। ਤੁਸੀਂ ਦੇਖਿਓ, ਜੇ ਤੁਹਾਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਆ ਜਾਵੇ ਤਾਂ ਵੀ ਤੁਸੀਂ ਠੀਕ ਮਹਿਸੂਸ ਕਰੋਗੇ। ਨੈਗਟਿਵ ਸੋਚ ਵਾਲੇ ਬੰਦੇ ਰਿਸਕ ਨਹੀਂ ਲੈ ਸਕਦੇ। ਮੈਂ ਯਕੀਨ ਨਾਲ ਕਹਿੰਦੀ ਹਾਂ ਕਿ ਤੁਹਾਡਾ ਦਿਮਾਗ ਸਭ ਕੁਝ ਕਰ ਸਕਦਾ ਹੈ। ਲਾਸਟ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਚੰਗਾ ਸੋਚੋ, ਹਮੇਸ਼ਾ ਖੁਸ਼ ਰਹੋ।
ਆਪਣੇ ਆਪ ਨਾਲ ਪਿਆਰ ਕਰੋ। ਨੈਗਟਿਵ ਸੋਚ ਸੋਚਣ ਵਾਲੇ ਤੋਂ ਤੇ ਢਹਿੰਦੀ ਕਲਾ ਵਾਲੀਆਂ ਗੱਲਾਂ ਕਰਨ ਵਾਲੇ ਇਨਸਾਨ ਤੋਂ ਦੂਰ ਰਹੋ। ਇਹ ਤਾਂ ਜ਼ਿੰਦਗੀ ਹੈ, ਇਸ ਵਿੱਚ ਮੁਸ਼ਕਲਾਂ ਵੀ ਆਉਂਦੀਆਂ ਨੇ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ। ਇੱਕ ਸ਼ਾਰਟ ਵੀਡੀਓ ਵਿੱਚ ਮੈਂ ਜ਼ਿੰਦਗੀ ਬਾਰੇ ਕੁਝ ਲਾਈਨਾਂ ਲਿਖੀਆਂ ਸੀ। ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ। ਜ਼ਿੰਦਗੀ ਦੇ ਹਰ ਮੋੜ 'ਤੇ ਮੁਸ਼ਕਲ ਆਉਂਦੀ ਆ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ। ਜ਼ਿੰਦਗੀ ਹੀ ਸਿਖਾਉਂਦੀ ਆ। ਜ਼ਿੰਦਗੀ ਦਾ ਹਿੰਮਤ ਨਾਲ ਕਰ ਸਾਹਮਣਾ, ਮੁਸ਼ਕਲ ਤਾਂ ਹਰ ਮੋੜ 'ਤੇ ਆਉਂਦੀ ਆ। ਖੁਸ਼ੀ ਨਾਲ ਜੀ ਇਸਨੂੰ, ਜ਼ਿੰਦਗੀ ਹੀ ਸਿਖਾਉਂਦੀ ਆ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।